ਅੱਜ ਬਹੁਤ ਵੱਡਾ ਦਿਨ ਹੈ ਸਾਡੇ ਇੰਸਟੀਟਿਊਸ਼ਨ ਦਾ, ਹਿੰਦੁਸਤਾਨ ਦਾ, ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ। ਡਾਕਟਰ ਭੀਮ ਰਾਓ ਰਾਮ ਜੀ ਅੰਬੇਦਕਰ ਜੀ, ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ ਔਰ ਉਸ ਕਨਸਟੀਟਿਊਸ਼ਨ ਦੀ ਵਜ੍ਹਾ ਕਰਕੇ ਹੀ ਅਸੀਂ ਲੋਕ ਇੱਥੇ ਇਸ ਦੇਸ਼ ਦੇ ਵਿੱਚ, ਦੇਸ਼ ਦਾ ਨਾਗਰਿਕ ਇੱਕ ਸੁੱਖ ਦੀ ਸਾਹ ਹਾਲੇ ਤੱਕ ਲੈ ਰਹੇ ਨੇ, ਕਿਉਂਕਿ ਉਹ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਬਾਕੀ ਕੰਟਰੀਜ਼ ਨੇ ਵੀ ਇਹਨੂੰ ਅਡਾਪਟ ਕੀਤਾ। ਔਰ ਹਿੰਦੁਸਤਾਨ ਦਾ ਇੱਕ ਕਨਸਟੀਟਿਊਸ਼ਨ ਇਹੋ ਜਿਹਾ ਹੈ ਕਿ ਜਿਹਦੇ ਵਿੱਚ ਹਰ ਵਰਗ ਦੇ ਲੋਕ, ਹਰ ਜਾਤ ਪਾਤ ਦੇ ਲੋਕ, ਭੀਮ ਰਾਓ ਅੰਬੇਦਕਰ ਜੀ ਨੇ ਉਹਨਾਂ ਨੂੰ ਕੰਸੀਡਰ ਕੀਤਾ ਔਰ ਇੱਕ ਉਹਨਾਂ ਦੀ ਬੁੱਧੀ ਤੇ ਇੱਕ ਪ੍ਰਸ਼ੰਸਾ ਦਾ ਬਹੁਤ ਵੱਡਾ ਇੱਕ ਚਿੰਨ੍ਹ ਲੱਗਿਆ ਕਿ ਹਾਲੇ ਤੱਕ ਵੀ ਇਸ ਕਨਸਟੀਟਿਊਸ਼ਨ ਨੂੰ ਬਹੁਤ ਲੋਕਾਂ ਨੇ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਵੀ ਤਰੀਕੇ ਨਾਲ, ਗੋਲ-ਮੋਲ ਕਰਕੇ, ਲੇਕਿਨ ਇਹ ਕਨਸਟੀਟਿਊਸ਼ਨ ਨੂੰ ਉਹ ਚੇਂਜ ਨਹੀਂ ਕਰ ਪਾਏ। ਔਰ ਕਾਂਗਰਸ ਇੱਕ ਇਹੋ ਜਿਹੀ ਪਾਰਟੀ, ਇੱਕ ਇਹੋ ਜਿਹੀ ਸੰਸਥਾ, ਆਰਗੇਨਾਈਜੇਸ਼ਨ ਹੈ, ਜਿਨ੍ਹਾਂ ਨੇ ਭੀਮ ਰਾਓ ਅੰਬੇਦਕਰ ਜੀ ਨੂੰ ਜਿੰਦਾ ਰੱਖਿਆ, ਉਹਨਾਂ ਦੇ ਕਨਸਟੀਟਿਊਸ਼ਨ ਨੂੰ ਜਿੰਦਾ ਰੱਖਿਆ। ਅਗਰ ਕਿਸੇ ਨੇ ਵੀ ਉਹਨਾਂ ਤੇ ਕੋਈ ਚਿੰਨ੍ਹ ਲਗਾਇਆ ਤਾਂ ਉਹਦੇ ਪਿੱਛੇ ਉਹਨਾਂ ਨੇ ਪੂਰੀ ਲੜਾਈ ਦਿੱਤੀ ਔਰ ਉਹਨੂੰ ਬਹਰਹਾਲ ਰੱਖਿਆ। ਔਰ ਅੱਜ ਪੂਰੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਪਠਾਨਕੋਟ ਦੇ ਵਿੱਚ ਔਰ ਹਰ ਸੂਬੇ ਦੇ ਵਿੱਚ ਅੱਜ ਉਹਨਾਂ ਦਾ, ਭੀਮ ਰਾਓ ਅੰਬੇਦਕਰ ਜੀ ਨੂੰ ਅੱਜ ਫੁੱਲਾਂ ਦੀ ਇੱਕ ਸ਼ਰਧਾਂਜਲੀ ਔਰ ਇੱਕ ਉਹਨਾਂ ਦਾ ਜੋ ਉਹਨਾਂ ਨੇ ਸਾਡੇ ਲੋਕਾਂ ਵਾਸਤੇ, ਸਾਡੇ ਦੇਸ਼ ਵਾਸਤੇ ਕੀਤਾ, ਉਹਨਾਂ ਵਾਸਤੇ ਇਹ ਬਹੁਤ ਛੋਟੀ ਚੀਜ਼ ਹੈ, ਲੇਕਿਨ ਉਹਨਾਂ ਦਾ ਨਾਮ ਯਾਦ ਰੱਖਣਾ, ਅਗਲੀ ਪੀੜ੍ਹੀ ਨੂੰ ਵੀ ਦੱਸਣਾ ਕਿ ਸਾਡਾ ਕਨਸਟੀਟਿਊਸ਼ਨ ਕਿਹਨੇ ਬਣਾਇਆ।
ਬਹੁਤ ਇੱਕ ਮੁਕੱਦਸ ਦਿਹਾੜਾ ਹੈ। ਅੱਜ ਦੇ ਦਿਨ ਸਾਡੇ ਡਾਕਟਰ ਭੀਮ ਰਾਓ ਜੀ ਅੰਬੇਦਕਰ, ਜਿਨ੍ਹਾਂ ਨੂੰ ਅਸੀਂ ਨਤਮਸਤਕ ਹਾਂ, ਜਿਨ੍ਹਾਂ ਨੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ ਹੈ। ਅਸੀਂ ਪੜ੍ਹਦੇ ਹੁੰਦੇ ਸੀ, "Man is social animal, they can't live without society." Society ਨੂੰ ਚਲਾਉਣ ਵਾਸਤੇ ਕੋਈ ਕਾਇਦੇ ਔਰ ਕਾਨੂੰਨ ਹੁੰਦੇ। ਸਾਡਾ ਜਦੋਂ ਮੁਲਕ 1947 ਚ ਆਜ਼ਾਦ ਹੋਇਆ, ਸਾਡੇ ਵਿੱਚ ਅੰਗਰੇਜ਼ਾਂ ਦਾ ਸੰਵਿਧਾਨ ਚੱਲਦਾ ਸੀ। ਭੀਮ ਰਾਓ ਅੰਬੇਦਕਰ ਜੀ ਉਸ ਡਰਾਫਟ ਕਮੇਟੀ ਦੇ ਅਧਿਅਕਸ਼ ਬਣੇ। 26 ਜਨਵਰੀ 1950 ਨੂੰ ਸਾਡਾ ਆਪਣਾ ਸੰਵਿਧਾਨ, ਜਿਹੜਾ ਸਾਨੂੰ ਮੌਲਿਕ ਅਧਿਕਾਰ, ਰਾਈਟ ਟੂ ਲਿਵ ਦਿੰਦਾ ਹੈ ਔਰ ਇੱਕ ਗਰੀਬ ਗੁਰਬੇ ਦਾ ਹੱਕ, ਅੱਜ ਅਸੀਂ ਆਵਾਜ਼ ਬੁਲੰਦ ਕਰ ਰਹੇ ਹਾਂ ਤੇ ਉਸ ਸੰਵਿਧਾਨ ਦੀ ਬਦੌਲਤ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜੀ ਉਹ ਰਚਨਾ ਕੀਤੀ ਹੈ, ਉਹਦੇ ਬਦੌਲਤ ਅੱਜ ਅਸੀਂ ਖੁੱਲ੍ਹੇ ਹੋ ਕੇ ਆਪਣੇ ਵਿਚਾਰ ਵਿਅਕਤ ਕਰਨੇ ਆ, ਸਿਰਫ ਉਸ ਸੰਵਿਧਾਨ ਦੀ ਖਾਤਰ। ਔਰ ਸਾਡਾ ਜਿਹੜਾ ਸੰਵਿਧਾਨ ਹੈ, ਉਹ ਦੁਨੀਆ ਦੇ ਲੋਕਤੰਤਰ ਦੇ ਵਿੱਚ ਪਹਿਲੀ ਮਿਸਾਲ ਹੈ।
ਜਿਹੜਾ ਇਹਨਾਂ ਲੋਕਾਂ ਨੂੰ ਸਹੂਲਤ ਔਰ ਉਹਨਾਂ ਨੂੰ right to live, right to food, right to work ਦਾ ਅਧਿਕਾਰ ਦਿੰਦਾ। ਇਹਨਾਂ ਲੋਕਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਹਾਂ। ਅੱਜ ਉਹਨਾਂ ਦੀ ਬਦੌਲਤ ਅਸੀਂ ਸਿਰ ਉਠਾ ਕੇ ਜੀ ਰਹੇ ਹਾਂ। ਇਹਨਾਂ ਨੂੰ, ਸਾਰੇ ਹਿੰਦੁਸਤਾਨ ਨੂੰ ਉਹਨਾਂ ਦੇ ਅੱਗੇ ਨਤਮਸਤਕ ਹਾਂ, ਲੇਕਿਨ ਕੁਝ ਸ਼ਰਾਰਤੀ ਅਨਸਰ ਸਾਡੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਗਾਹੇ ਬਗਾਹੇ ਤੁਸੀਂ ਵੀ ਦੇਖਿਆ ਹੋਣਾ, ਕਦੀ ਕੋਈ ਨਾਅਰੇ ਲਿਖਦੇ ਆ, ਕੋਈ ਨਾਅਰੇ ਲਿਖਦੇ ਆ ਜੀ। ਗਵਰਨਮੈਂਟ ਦੀ ਫੇਲੀਅਰ ਹੈ। ਅੱਜ ਹੀ ਸਾਡੇ ਸੀਐਲਪੀ ਲੀਡਰ ਦੇ ਵਿਰੁੱਧ ਇਹਨਾਂ ਨੇ ਇੱਕ ਸ਼ੜਯੰਤਰ ਦੇ ਤਹਿਤ ਪਰਚਾ ਦਰਜ ਕੀਤਾ। ਅਸੀਂ ਉਹਦੀ ਭਰਪੂਰ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਭਈ ਇਹੋ ਜਿਹੀ ਗਵਰਨਮੈਂਟ ਆਪਣੀ ਡਿਵੈਲਪਮੈਂਟ ਕਰਨ, ਜਿਹੜੇ ਕੰਮ ਉਹਨਾਂ ਨੂੰ ਸੌਂਪੇ ਗਏ ਆ, ਜਿਹੜੇ ਜਨਤਾ ਦੇ ਅਧਿਕਾਰ ਨੇ, ਜਨਤਾ ਦੀ ਡੈਮੋਕ੍ਰੈਟਿਕ ਸਰਕਾਰ, ਲੋਕਾਂ ਦੀ ਚੁਣੀ ਹੋਈ ਸਰਕਾਰ ਦਿੰਦੀ, ਉਹ ਦੇਣ, ਨਾ ਕਿ ਇੱਕ ਆਪੋਜੀਸ਼ਨ ਦੇ ਲੀਡਰ ਨੂੰ ਉਹਦੇ ਤੇ ਹੀ ਪਰਚਾ ਦੇ ਦਿੱਤਾ। ਉਹਦੀ ਅਸੀਂ ਫਿਰ ਪੁਰ ਸ਼ਬਦਾਂ ਦੇ ਨਾਲ ਉਹਦੀ ਨਿਖੇਧੀ ਕਰਨੇ ਆ।